ਸੁੱਖ, ਸੁੱਖ, ਇੱਥੇ ਵੀ ਹੈ ਨਹੀਂ। ਸੁੱਖ ਹੈ, ਸੁੱਖ, ਸੁੱਖ।
ਹਾਏ, ਸਾਬੀ ਆ ਗਿਆ ਤੇ ਲੈ। ਹਾਏ, ਕੀ ਕਹੂੰਗੀ ਹੁਣ ਮੈਂ? ਹਾਂਜੀ।
ਬੂਹਾ ਖੋਲ।
ਹਾਏ, ਮਰ ਗਈ ਮੈਂ।
ਕੀ ਕਰਨ ਡਈ ਤੂੰ ਇੱਥੇ?
ਮੈਂ ਸਾਫ ਸਫਾਈ ਕਰਨ ਡਈ ਹਾਂ। ਆ ਵੇਖੋ, ਸਾਫ ਸਫਾਈ ਕਰਨ ਡਈ।
ਕਿਹੜੀ ਸਾਫ ਸਫਾਈ ਤੂੰ ਨਹੀਂ ਕਰਨਾ? ਆ ਕਾਪੀਆਂ ਕੁੱਪੀਆਂ ਫੋਲਾ ਫਲਾਈ ਡਈ ਤੂੰ ਕੋਈ ਕਰਨ?
ਨਹੀਂ ਨਹੀਂ, ਮੈਂ ਤੇ ਆ ਵੇਖੋ, ਆਹ ਸਾਫ ਸਫਾਈ ਕਰਨ ਡਈ, ਪਰੇ ਹੋ।
ਕੀ ਤੂੰ ਸਾਫ ਸਫਾਈ ਡਈ ਹੈ ਕਰਨ? ਤੈਨੂੰ ਕਿਹਨੇ ਕਿਹਾ ਇੱਧਰ ਹੱਥ ਮਾਰਨ ਨੂੰ? ਹੈ?
ਮੈਂ ਕਿਹਾ ਚੱਲ ਇੱਥੋਂ ਮੈਂ ਖਲਾਰਾ ਚੁੱਕ ਦਿੰਨੀ ਆ।
ਖਲਾਰਾ ਤੇ ਸਾਰੇ ਘਰ 'ਚ ਹੀ ਪਿਆ ਵਾ।
ਇੱਧਰ ਕਦੀ ਕਿੰਨੇ ਦਿਨ ਹੋ ਗਏ ਝਾੜੂ ਨਹੀਂ ਮਾਰਿਆ।
ਤੈਨੂੰ ਕਿਹਾ ਸਾਡੇ ਪੁੱਛਣ ਤੋਂ ਬਗੈਰ ਇੱਧਰ ਕੰਮ ਨਹੀਂ ਕਰਨਾ, ਤੂੰ ਵੜਨਾ ਹੀ ਨਹੀਂ ਇੱਧਰ, ਤੂੰ ਲੈਣ ਕੀ ਆਈ ਇੱਧਰ?
ਦੱਸਿਆ ਤੇ ਹੈਗਾ ਆ, ਸਾਫ ਸਫਾਈ ਕਰਨ ਡਈ ਸੀ ਮੈਂ।
ਮੰਮੀ, ਮੰਮੀ ਗੱਲ ਸੁਣਿਓ।
ਸਾਬੀ ਨਹੀਂ ਕੁਛ ਕਿ ਮੈਂ ਤੁਹਾਨੂੰ ਆਖਣ ਡਈ ਮੈਂ ਸਾਫ ਸਫਾਈ ਸਾਫ ਸਫਾਈ ਕਰਨ ਡਈ ਸੀ
ਆ ਲੈਂਦੇ ਮੰਮੀ ਨੂੰ, ਚੁੱਪ ਕਰ ਜਾ।
ਕੀ ਹੋਇਆ ਸਾਬੀ?
ਮੈਂ।
ਕੁੰਡੀ ਮਾਰੋ, ਕੁੰਡੀ ਮਾਰਿਓ।
ਹਾਏ ਮੈਂ ਅੱਗੇ-
ਹਾਏ, ਕੀ ਹੋ ਗਿਆ ਇਹੋ ਜਿਹਾ? ਕੀ ਹੋਇਆ ਵਾ?
ਇਹਨੂੰ ਪੁੱਛੋ ਸਟੋਰ ਰੂਮ 'ਚ ਕੀ ਵੇਖਣ ਡਈ, ਕਿਹੜੇ ਹੱਥ ਮਾਰਨ ਡਈ।
ਕੀ ਕਰਨ ਗਈ ਸੀ ਨੀ ਉੱਥੇ?
ਹਾਏ, ਮੈਂ ਦੱਸਿਆ ਤਾਂ ਹੈਗਾ ਤੇ ਮੈਂ ਸਾਫ ਸਫਾਈ ਕਰਨ ਡਈ, ਮੈਂ ਹੱਥ ਕੀ ਕੱਢਣਾ।
ਕਾਹਦੀ ਤੂੰ ਸਾਫ ਸਫਾਈ ਨਹੀਂ ਕਰਨ?
ਨਹੀਂ, ਇੱਕ ਮਿੰਟ, ਮੇਰੀ ਗੱਲ,
ਪੱਤ ਪੱਤ ਫੋਲਣ ਡਈ, ਕੁੰਡਾ ਕਾਹਤੋਂ ਮਾਰਿਆ ਇਹਨੇ?
ਮੈਂ
ਸਫਾਈ ਕਰਨ ਡਈ, ਬੂਹਾ ਖੋਲ ਕੇ ਨਹੀਂ ਹੁੰਦੀ?
ਜਦੋਂ ਤੈਨੂੰ ਸਾਡੇ ਨਾਲ ਕੋਈ ਲਿੰਕ ਨਹੀਂ, ਸਾਡੇ ਘਰ ਨਾਲ ਕਾਹਦਾ ਵਾ? ਤੇਰੀ ਫੋਲਾ ਫਲਾਈ ਚ ਕੀ ਆ? ਕੀ ਕਰਨ ਨੂੰ ਕਰਦੀ ਫੋਲਾ ਫਲਾਈ? ਬਿਨਾਂ ਪੁੱਛੇ ਤੂੰ ਸਟੋਰ ਰੂਮ ਚ ਕਰੀ ਕਰਨ ਕੀ ਗਈ ਸੀ?
ਦੱਸਿਆ ਤਾਂ ਹੈਗਾ ਸਾਫ ਸਫਾਈ ਕਰਨ ਡਈ ਸੀ ਮੈਂ।
ਉਹ ਕੁੰਡੀ ਮਾਰ ਕੇ ਕਿਹੜੀ ਸਾਫ ਸਫਾਈ ਹੁੰਦੀ ਆ?
ਕੁੰਡੀ ਕਦੋਂ ਮਾਰੀ ਮੈਂ?
ਹੈ?
ਮਾਰੀ ਆ, ਮਾ ਆਖਣ ਡਿਆ ਮਾਰੀ ਆ ਤੇ ਮੇਰੀ ਪਤਾ ਲੱਗਾ ਵਾ ਮਾਰੀ ਆ।
ਮੰਮੀ, ਇਹ ਝੂਠ ਬੋਲਣ ਡੇ, ਮੈਂ ਕੁੰਡੀ ਮਾਰੀ ਨਹੀਂ।
ਆਹੋ, ਸ-
ਮੈਂ ਝੂਠ ਬੋਲਣ ਡਿਆ ਸੁੱਖ?
ਸੱਚ ਦਾ ਪੁਤਲਾ ਇਹੋ ਹੀ ਆ।
ਓਏ ਆ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ, ਵੇਖ ਝੂਠ।
ਸੱਚ ਸੱਚ ਤੇ ਇਹੋ ਬੋਲਦੀ ਆ।
ਮੰਮੀ, ਮੈਂ ਸੱਚ ਬੋਲਣ ਡਈ, ਮੈਂ ਕੁੰਡੀ ਨਹੀਂ ਮਾਰੀ, ਮੈਂ ਤੇ ਬੂਹਾ ਖੋਲ ਕੇ ਸਫਾਈ ਕਰਨ ਡਈ ਸੀ।
ਤੈਨੂੰ ਕਿਹਾ ਕਿੰਨੇ ਹੀ ਜਾਣ ਵਾਲਾ ਉਧਰ?
ਕੀ ਲੈਣ ਗਈ ਸੀ? ਕੀ ਸੀ ਤੇਰਾ ਉੱਥੇ ਪਹਿਲਾਂ ਇਹ ਦੱਸ।
ਸਾਫ ਸਫਾਈ ਕਰਨ ਡਈ, ਨਹੀਂ ਕਰਦੀ ਅੱਗੇ ਤੋਂ।
ਉਹ ਕੀ ਸਾਫ ਸਫਾਈ ਕਰਨੀ ਉੱਥੋਂ?
ਤੈਨੂੰ ਕਿੰਨੀ ਵਾਰੀ ਸਮਝਾਈਏ ਵੀ ਉੱਥੇ ਨਾ ਜਾਇਆ ਕਰ, ਕਿਉਂ ਜਾਂਦੀ ਬਾਰ-ਬਾਰ ਉੱਥੇ?
ਤੇ ਮੈਂ ਤੇ ਬੂਹਾ ਖੋਲ ਕੇ ਬੈਠੀ ਸੀ ਮੰਮੀ ਉੱਥੇ।
ਉਹ ਸ਼ਦਾਈ ਜਿਹੜਾ ਕਹਿਣ ਡਿਆ ਬੂਹਾ ਬੰਦ ਸੀ।
ਉਹ ਝੂਠ ਬੋਲਣ ਡਏ ਤੁਹਾਨੂੰ।
ਮੰਮੀ, ਇਹਦਾ ਮੈਨੂੰ ਰਗਾਂ ਘੁੱਟ ਲੈਂਦੇ, ਮੈਂ ਕਹਿਣ ਡਿਆ ਈ ਇਹਦੀਆਂ।
ਝੂਠ ਬੋਲਣ ਡਏ। ਕੁੰਡਾ ਕਿਹੜੇ ਵੇਲੇ ਲਾਇਆ ਸੀ ਮੈਂ?
ਅੱਛਾ, ਸੱਚ ਤੂੰ ਹੀ ਬੋਲਣ ਡਈ, ਝੂਠ ਤੇ ਉਹ ਬੋਲਣ ਡਿਆ ਹਨਾ।
ਮੰਮੀ ਝੂਠ ਬੋਲਣ ਡਏ, ਮੈਂ ਬੂਹਾ
ਨਹੀਂ, ਤੂੰ ਕਰਨ ਕੀ ਡਈ ਉੱਥੇ, ਕੀਤਾ ਕੀ ਆ?
ਕੁਛ ਮੇਰੇ ਕੋਲ ਹੈਗਾ ਵਾ, ਵੇਖੋ ਹਾਂ, ਕੁਛ ਲਿਆਈ ਆ ਮੈਂ ਉੱਧਰੋਂ ਤੁਹਾਡਾ ਕੱਢ ਕੇ।
ਤੇ ਫਿਰ ਕੁੰਡੀ ਮਾਰ ਕੇ ਕਰਦੀ ਕੀ ਸੀ?
ਮੈਂ ਕੁੰਡੀ ਮਾਰੀ ਨਹੀਂ, ਝੂਠ ਬੋਲਣ ਡਈ।
ਸਗੋਂ ਵੱਧਦੀ ਜਾਣੀ ਜਿੰਨਾ ਮੈਂ ਕੋ ਆਂਦੀ ਨਹੀਂ ਤੈਨੂੰ। ਅਰੇ ਹੁਣੇ ਮੈਂ ਤੈਨੂੰ ਪੁੱਛ ਕੇ ਗਈ ਤਾਂ ਤਾੜ ਤਾੜ ਜਵਾਬ ਦੇਣ ਡਈ ਸੀ। ਲੈ ਦੱਸ।
ਮੈਨੂੰ ਤੁਸੀਂ ਫੁੱਲ ਫਲਾਈ ਕਰਦਿਆਂ ਕਿਸੇ ਨੇ ਵੇਖਿਆ? ਮੈਨੂੰ ਫੁੱਲ ਫਲਾਈ ਕਰਦਿਆਂ ਫੜਿਆ ਮੰਮੀ ਜੀ ਤੁਸੀਂ ਕਿਸੇ ਨੇ ਦੋਵਾਂ ਜਾਣਿਆਂ ਚੋਂ?
ਦੱਸ ਸਾਬੀ।
ਉਹ ਮੰਮੀ ਅੰਦਰ ਕੁੰਡਾ ਮਾਰ ਕੇ ਤੇ ਡਈ।
ਕੁੰਡਾ ਤੇ ਮੈਂ ਮਾਰਿਆ ਹੀ ਨਹੀਂ ਸੀ ਮੰਮੀ ਜੀ।
ਕੁੱਤੇ ਜੇ ਕਰਦੀ ਆ ਨਾ, ਕੁੰਡਾ ਨਹੀਂ ਮਾਰਿਆ, ਇੰਨਾ ਹੱਥਾਂ ਨਾਲ ਮਾਰਿਆ ਹੋਊਗਾ। ਮੇਰਾ ਮੁੰਡਾ ਝੂਠ ਨਹੀਂ ਬੋਲਦਾ, ਤੂੰ ਝੂਠ ਕਿਉਂ ਮਾਰਨਦੀ ਆ?
ਮੰਮੀ ਨਹੀਂ ਮੈਂ ਉਹ ਮੰਮੀ ਜੀ ਝੂਠ ਬੋਲਣ ਡੇ, ਏਦਾਂ ਸਾਰਾ ਬੂਹਾ ਖੋਲ ਕੇ ਮੈਂ ਤੇ ਚਾਦਰ ਸੈੱਟ ਕਰਨ ਡਈ, ਇਹਨਾਂ ਨੇ ਮੈਨੂੰ ਕੋ ਵੇਖਦੇ ਆ ਜਾਂ ਕੁੰਡੀ ਲਾਇਆ ਵੇਖਿਆ ਵਾ ਜਾਂ ਤੁਸੀਂ ਵੇਖਿਆ ਮੰਮੀ ਜੀ?
ਨਹੀਂ, ਸਾਡੇ ਹੁੰਦਿਆਂ ਤੇਰੇ ਕੋਲ ਚਾਦਰ ਸੈੱਟ ਨਹੀਂ ਹੁੰਦੀ, ਜਦੋਂ ਅਸੀਂ ਬਾਹਰ ਸੀ ਉਦੋਂ ਚਾਦਰ ਸੈੱਟ ਜ਼ਿਆਦੀ ਹੁੰਦੀ ਸੀ ਉੱਥੇ।
ਤੇ ਕੋਈ ਨਹੀਂ, ਹੁਣ ਮੈਂ ਮੰਮੀ ਤੁਹਾਡੇ ਸਾਹਮਣੇ ਅੰਦਰ ਉੱਧਰ ਚਲ ਜਿਆ ਕਰਾਂਗੇ।
ਉੱਥੇ ਨਾ ਚੱਲ ਜੀ ਕਿਤੇ ਭੁੱਲ ਕੇ ਵੀ ਮੁੜ ਕੇ ਲੱਤਾਂ ਵੜ ਦੂੰਗੀ ਓ। ਸੁਣਦਾ ਨਾ ਤੈਨੂੰ?
ਪਰ ਮੈਂ ਕੀਤਾ ਕੀ ਆ?
ਤੂੰ ਤੇ ਕਰਦੀ ਕੱਖ ਨਹੀਂ ਆ, ਜੋ ਕਰਦੇ ਅਸੀਂ ਕਰਦੇ ਆ, ਤੂੰ ਤੇ ਕੱਖ ਨਹੀਂ ਕਰਦੀ, ਤੂੰ ਤੇ ਸ਼ਰੀਫ ਹੀ ਬੜੀ ਵਿਚਾਰੀ ਤੇ ਤੈਨੂੰ ਤੇ ਕਰਨਾ ਹੀ ਨਹੀਂ ਆਉਂਦਾ, ਕੋਈ ਕੰਮ ਨਹੀਂ ਕਰਨਾ ਆਉਂਦਾ, ਕੋਈ ਅਹ, ਥਾਂ ਰੱਖਣਾ ਨਹੀਂ ਆਉਂਦਾ। ਮੇਰਾ ਜੀ ਘਰ ਦੇ ਜੀ ਕਿੱਥੇ ਆ?
ਪਰ ਮੰਮੀ ਜੀ ਮੈਂ ਕੁੰਡੀ ਨਹੀਂ ਮਾਰੀ, ਤੁਹਾਡਾ ਮੁੰਡਾ ਬੋਲਣ ਡਿਆ ਤੇ ਝੂਠ। ਅੱਗੇ ਵੀ ਮੈਂ ਤੁਹਾਨੂੰ ਦੱਸਿਆ, ਅੱਗੇ ਵੀ ਨਹੀਂ ਤੁਸੀਂ ਮੰਨਿਆ ਦਵਾਈ ਵੱਲੋਂ, ਪਰ ਅੱਜ ਯਕੀਨ ਕਰ ਲਿਓ।
ਨਹੀਂ ਤੂੰ ਫੇਰ ਦਵਾਈ ਦਾ ਨਾਂ, ਤੇਰੀਆਂ ਰਗਾਂ ਤੇਰੇ ਘੁੱਟ ਦੇਣੀਆਂ ਸੀ, ਮੈਂ ਘੁੱਟ ਦੇਣੀਆਂ, ਉਹ ਤੇ ਕਹਿੰਦਾ ਕਹਿੰਦਾ ਮੈਂ ਘੁੱਟ ਦੇਣੀਆਂ ਤੇਰੀਆਂ।
ਪਰ ਮੈਂ ਤੁਹਾਨੂੰ ਦੱਸਣ ਡਈ ਤੁਹਾਡਾ ਮੁੰਡਾ ਝੂਠ ਬੋਲਦਾ ਜੇ ਫਿਰ।
ਤੇਰਾ ਨੀ ਕੁਛ ਲੱਗਦਾ? ਸੌ ਚ ਚਾਰ ਫੇਰੇ ਲਏ ਉਹਦੇ ਨਾਲ। ਸੁਣਦਾ ਨੀ ਤੈਨੂੰ? ਬੋਲ ਪਾ ਹੁਣ, ਜ਼ਬਾਨ ਹੈ ਨੀ ਮੂੰਹ 'ਚ? ਮਾਂ ਨੇ ਇੰਨੀ ਅਕਲ ਦਿੱਤੀ ਹੁੰਦੀ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ।
ਮੰਮੀ ਜੀ ਮੇਰੀ ਮਾਂ ਵੱਲ ਨਾ ਜਾਇਓ, ਉਹਨੇ ਮੈਨੂੰ ਬਥੇਰੀ ਅਕਲ ਦਿੱਤੀ ਹੈ ਬਹੁਤ ਆ ਮੈਨੂੰ।
ਕਾਹਦੀ ਅਕਲ ਦਿੱਤੀ? ਫੋਲਾ ਫਲਾਈ ਕਰਨ ਦੀ?
ਹਾਂ।
ਇੱਥੇ ਬੈਠੀ ਰਹਿ, ਅੰਦਰੋਂ ਬਾਹਰ ਨਾ ਨਿਕਲਿਆ ਕਰ। ਜਿਹੜੀ ਕਿ ਤੈਨੂੰ ਬਾਹਰ ਜਾਣ ਦੀ ਖੁੱਲ ਦੇਣਾ, ਤੂੰ ਬਸ ਫੋਲਾ ਫਲਾਈ ਵੱਲ ਹੋ ਜਾਨੀ ਆ। ਕੋਈ ਕੰਮ ਨਹੀਂ ਤੈਨੂੰ, ਰਸੋਈ 'ਚ ਤਾਂ ਦੀਦਾ ਨਹੀਂ ਤੈਨੂੰ, ਸਟੋਰ ਰੂਮ 'ਚ ਪਤਾ ਨੀ ਕੀ ਦੀਦਾ ਤੈਨੂੰ।
ਕੋਈ ਨਹੀਂ ਮੰਮੀ ਜੀ, ਜੇ ਤੁਸੀਂ ਨਹੀਂ ਨਾ ਪੈਰਾਂ ਤੇ ਪਾਣੀ ਪੈਣ ਦਿੰਦੇ ਤੇ ਮੈਂ ਵੀ ਨਹੀਂ ਹੁਣ ਪੈਰਾਂ ਤੇ ਪਾਣੀ ਪੈਣ ਦੇਣਾ। ਮੈਂ ਵੀ ਪਤਾ ਕਰਦੀ ਆ ਵੀ ਕੀ ਸੱਚ ਵਾ। ਨਾਲੇ ਉਹ ਸਾਬੀ ਨਾਲ ਫੋਟੋ ਕਿਹਦੀ ਸੀ ਚੂੜੇ ਵਾਲੀ, ਤੇ ਇਹੀ ਫੋਟੋ ਉਦਣ ਮੈਂ ਮਨਜੀਤ ਦੀਦੀ ਦੇ ਫੋਨ 'ਚ ਵੇਖੀ ਸੀ। ਉਹਨੇ ਤਾਂ ਕਹਿਤਾ ਸੀ ਮੈਨੂੰ ਇਹ ਆ ਚਾਚੇ ਦੀ ਨੂੰਹ ਆ, ਇੱਦਾਂ ਵਾ, ਫਲਾਣ ਵਾ, ਪਤਾ ਨਹੀਂ ਕੀ ਭੂਆ ਦੀ ਨੂੰਹ ਕਹਿ ਗਈ ਸੀ। ਪਰ ਉਹਦੇ ਨਾਲ ਸਾਬੀ ਦੀ ਫੋਟੋ ਕੀ ਕਰਦੀ ਸੀ? ਤੇ ਉਹ ਵੀ ਏਡੀ ਇਹਨਾਂ ਨੇ ਨਿੱਕੀ ਜਿਹੀ ਪਾਸਪੋਰਟ ਸਾਈਜ਼ ਫੋਟੋ ਤੇ ਲੁਕਾ ਕੇ ਰੱਖੀ।
ਵੇ ਸਾਬੀ, ਮੈਨੂੰ ਸੱਚ ਦੱਸ ਵੀ ਤੈਨੂੰ ਸੱਚੀ ਲੱਗਦਾ ਕੁੰਡੀ ਮਾਰੀ ਸੀ ਉਹਨੇ?
ਮੰਮੀ ਸੱਚ ਕੀ ਦੱਸਾਂ?
ਮੈਨੂੰ ਤੇ ਇਹ ਲੱਗਣ ਡਿਆ ਤੈਨੂੰ ਪਹਿਲਾਂ ਵਾਂਗੂ ਤੇ ਨਹੀਂ ਹੈ।
ਉਹ ਮੈਂ ਸ਼ਦਾਈ ਆ? ਸ਼ਦਾਈ ਸਮਝਿਆ ਤੁਸੀਂ ਮੈਨੂੰ?
ਸ਼ਦਾਈ ਨਹੀਂ ਸਮਝਿਆ ਮੈਂ, ਇਹ ਗੱਲ ਆਨੀ ਆ ਵੀ ਸੱਚੀ ਵੇਖਿਆ ਸੀ ਤੂੰ ਕੁੰਡੀ ਲੱਗੀ ਸੀ?
ਓਏ ਆਹੋ, ਮੈਂ ਬੂਹਾ ਖੜਕਾਇਆ ਫੇਰ ਉਹਨੇ ਖੋਲਿਆ ਵਾ।
ਮੈਂ ਤੇ ਆਖਿਆ ਪਹਿਲਾਂ ਵਾਲਾ ਤੂੰ ਫੇਰ ਨਹੀਂ ਕੰਮ ਕਰਨ ਡਿਆ ਪਿਆ, ਤੂੰ ਤਾਂ ਨਹੀਂ ਮਾਰੀ?
ਉਹ ਮੰਮੀ ਨਹੀਂ, ਕੁੰਡੀ ਮਾਰੀ ਉਹਨੇ, ਕੀ ਪਤਾ ਅੰਦਰੋਂ ਕੀ ਫੋਲਾ ਫਲਾਈ ਕਰਨ ਡਈ, ਕੀ ਲੱਭਣ ਡਈ ਉਥੋਂ।
ਵੇਖਿਆ ਵੀ ਹੈਗਾ ਸੀ, ਕੁਛ ਲੱਭਿਆ ਤਾਂ ਨਹੀਂ ਉਹਨੂੰ?
ਉਹ ਲੱਭਿਆ ਤਾਂ ਨਹੀਂ ਕੁਛ ਵੀ, ਪਰ ਲੱਭਣ ਜ਼ਰੂਰ ਡਈ ਸੀ ਉਹ।
ਅਜੇ ਦੋ ਮਿੰਟ ਨਹੀਂ ਹੋਏ ਮੈਨੂੰ ਬਾਹਰ ਗਈ ਨੂੰ ਤੇ ਉਸੇ ਵੇਲੇ ਫੋਲਾ ਫਲਾਈ ਕਰਨ ਡਿਆ ਪਈ। ਜੇ ਸਾਬੀ ਇਹਨੂੰ ਘਰ ਛੱਡ ਕੇ ਚਲ ਜੀ ਇਕੱਲੀ ਨੂੰ ਤੇ ਫਿਰ ਕੀ ਬਣੇ?
ਕੀ ਪਤਾ, ਇਹ ਤੇ ਸਾਰਾ ਹੀ ਭੇਦ ਖੋਲਦੇ ਫਿਰ, ਇਹਨੂੰ ਤੇ ਸਾਰਾ ਕੁਝ ਹੀ ਫੜਿਆ ਜਾਵੇ ਸਾਡਾ ਜੋ ਵੀ ਹੈ।
ਹੁਣ ਕੀ ਕਰਨਾ ਈ ਉਹਦਾ?
ਕਰਨਾ ਕੀ ਆ, ਤੁਸੀਂ ਵੇਖੋ ਹਿਸਾਬ ਕਿਤਾਬ, ਨਹੀਂ ਤੇ ਮੈਨੂੰ ਕਰਨਾ ਆਉਂਦਾ ਫੇਰ ਚੰਗੀ ਤਰ੍ਹਾਂ। ਫੇਰ ਤੁਸੀਂ ਮੈਨੂੰ ਰੋਕਦੇ ਜੇ ਵੀ ਸਾਬੀ ਤੂੰ ਨਾ ਕੁਛ ਵੀ ਕਰੀ, ਤੂੰ ਨਾ ਕੁਛ ਵੀ ਕਰੀ।
ਸਾਬੀ, ਇਦਾਂ ਅਸੀਂ ਕਿਹੜੀ ਕਿਹੜੀ ਚੀਜ਼ ਲੁਕਾ ਕੇ ਰੱਖੀਏ, ਕਿਹੜੀ ਕਿਹੜੀ ਲੁਕਾ ਕੇ ਰੱਖੀਏ, ਚਾਹੇ ਸਟੋਰ ਰੂਮ ਨੂੰ ਤਾਲਾ ਹੀ ਲਾ ਛੱਡਿਆ ਕਰੀਏ।
ਇਹ ਗੱਲ ਤੁਸੀਂ ਬੜੇ ਵਾਰੀ ਕਹੀ ਆ ਵੀ ਸਟੋਰ ਰੂਮ ਨੂੰ ਤਾਲਾ ਲਾ ਦਈਏ।
ਤੇ ਤੂੰ ਲਾ ਦਿਆ ਕਰ, ਜੇ ਮੇਰਾ ਨਹੀਂ ਦਿਮਾਗ ਕੰਮ ਕੀਤਾ ਜਿੱਥੇ ਉੱਥੇ ਤੂੰ ਵਰਤ ਲਿਆ ਕਰ, ਤੂੰ ਕਿੱਥੇ ਖੜਨਾ ਵਾ? ਸੋਚ ਆਪਣਾ ਆਪ।
ਕੀ ਸੋਚਾਂ ਮੰਮੀ, ਸੋਚਣ ਜੋਗਾ ਛੱਡਿਆ ਹੀ ਨਹੀਂ ਆ।
ਮੈਂ ਤੇ ਇਹ ਆਨੀ ਆ ਪੁੱਤ, ਮੈਂ ਬਾਰ-ਬਾਰ ਆਂਦੀ ਚੰਗੀ ਨਹੀਂ ਲੱਗਦੀ ਇਹ ਗੱਲ। ਘੜੀ ਕੁ ਪਿੱਛੋਂ ਤੈਨੂੰ ਇੰਨੀ ਗੱਲ ਆਨੀ, ਚੱਲ ਮੈਂ ਇਹ ਆਖ ਦਿੰਦੀ ਚੱਲ ਗਰੀਬ ਘਰ ਦੀ ਆ, ਲਿਆਂਦੀ ਆ ਤੇ ਘਰ ਵਸਿਆ ਵਾ, ਫੇਰ ਉੱਜੜ ਗਿਆ ਤੇ ਫੇਰ ਨਹੀਂ ਪੁੱਤ ਵਸਣਾ।
ਮੈਂ ਤਾਂ ਕਹਿੰਦਾ ਇਹਦੀ ਮਾਂ ਨੂੰ ਲਾਓ ਇੱਕ ਵਾਰੀ ਫੋਨ, ਉਹਨੂੰ ਸੱਦੋ ਇੱਥੇ ਤੇ ਉਹਨੂੰ ਦੱਸੀਏ ਵੀ ਇਹ ਕੀ ਡੱਗੀ ਸਾਡੇ ਘਰ ਦਾ ਤਮਾਸ਼ਾ ਬਣਾਉਣ।
ਸ਼ਦਾਈ ਆ ਤੂੰ, ਇਹਦੀ ਮਾਂ ਨੂੰ ਫੋਨ ਲਾਵਾਂ ਸੱਦਾਂ ਇੱਥੇ, ਉਹਨਾਂ ਕਹਿਣਾ ਪਤਾ ਨਹੀਂ ਕਿਹੜੀ ਗੱਲ ਹੋਣੀ ਹੈ ਜਿਹੜੀ ਇਹ ਚੋਰੀਆਂ ਛਪਾਉਂਦੇ ਫਿਰਦੇ ਇਹਦੇ ਕੋਲ ਤੇ ਉਹ ਜ਼ਾਹਰ ਕਰਦੀ ਫਿਰਦੀ ਆ। ਇਹ ਕੰਮ ਨਹੀਂ ਹੁੰਦਾ, ਸੋਚ ਪੁੱਤ ਕੁਹ।
ਸੋਚ ਸੋਚਣ ਜੋਗਾ ਹੋਵਾਂ ਤੇ ਸੋਚਾਂ, ਛੱਡਿਆ ਹੀ ਨਹੀਂ ਸੋਚਣ ਜੋਗਾ ਵੀ।
ਛੱਡਿਆ ਮੈਂ ਨਹੀਂ ਆ, ਛੱਡਿਆ ਤੇ ਤੂੰ ਨਹੀਂ ਸਾਨੂੰ ਕੁਛ ਸੋਚਣ ਜੋਗਾ। ਮੈਂ ਤੇ ਇਹ ਆਨੀ ਆ ਵੀ ਕਰਨ ਕੀ ਡਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਮੈਂ ਸੋਚਦੀ ਰਹਿੰਦੀ ਚੌਵੀ ਘੰਟੇ ਕਿਤੇ ਪਹਿਲਾਂ ਵਾਲਾ ਕੰਮ ਨਾ ਕਰੀ, ਫੇਰ ਕਹਿ ਦੇਣਾ ਮੈਨੂੰ ਪਤਾ ਨਹੀਂ ਲੱਗਾ।
ਹਾਏ ਮੰਮੀ, ਮੈਂ ਜਾਣ ਬੁੱਝ ਕੇ ਨਹੀਂ ਕੀਤਾ, ਉਹ ਮੇਰੇ ਕੋ ਹੋ ਗਿਆ, ਮੈਂ ਹੁਣ ਕੀ ਕਰਾਂ?
ਹੋ ਤੇ ਗਿਆ ਸਾਬੀ, ਇਹਨੂੰ ਨਖੱਤੀ ਨੂੰ ਪਾਵਾਂਗੇ ਕਿੱਥੇ, ਹੁਣ ਕੀ ਕਰਾਂਗੇ? ਜੀਦੀ ਵੀ ਨਹੀਂ ਜੀਣ ਦਿੰਦੀ ਤੇ ਮਰੀ ਨੇ ਵੀ ਨਹੀਂ ਜੀਣ ਦੇਣਾ ਸਾਨੂੰ।
ਇਹ ਮੰਮੀ ਨਾ ਡਰਾਈ ਜਾਓ ਮੰਮੀ ਇਦਾਂ।
ਹਾਏ ਵੇ ਰੱਬਾ, ਕੀ ਕਰਨਾ ਹੁਣ?
ਕਰਨਾ ਕੀ ਆ ਮੰਮੀ, ਇਹਨੂੰ ਛੱਪੜੇ ਛੁੱਪੜੇ ਪਾ ਦਈਏ।
ਸਾਬੀ, ਛੱਪੜੇ ਪਾਉਣਾ ਵਾ? ਕਿੱਦਾਂ ਦੀਆਂ ਗੱਲਾਂ ਕਰਨ ਡਿਆ ਪੁੱਤ?
ਉਹ ਆਪੇ ਕੋਈ ਨਹਿਰੇ ਪਾ ਦਿੰਨੇ ਆ ਮੰਮੀ, ਨਹੀਂ ਤੇ ਟੋਆ ਪੁੱਟ ਕੇ ਨੱਪ ਦਾਂਗੇ ਰਾਤ ਨੂੰ।
ਰਾਤ ਤੇ ਹੋਈ ਆ, ਟੋਆ ਪੁੱਟ ਕੇ ਨੱਪਣਾ ਵਾ ਤੇ ਫਿਰ ਮੈਂ ਵੇਹਨੀ ਆ ਕੋਈ ਹੈ ਤੇ ਨਹੀਂ ਬਾਹਰ, ਫਿਰ ਏਦਾਂ ਕਰ ਲੈਨੇ ਆ। ਕਰਨਾ ਕੀ ਆ ਔਂਤਰਾ, ਹੁਣ ਤੇ ਮੈਨੂੰ ਕੋਈ ਸੁੱਝਣ ਆਉਣ ਨੂੰ ਵੀ ਨਹੀਂ ਡਿਆ।
ਸੋਚ ਹਾਏ ਮੰਮੀ, ਸਿਆਪੇ ਨੂੰ ਫੜੇ ਗਏ ਈ ਓ, ਕੀ ਕਰਾਂ?
ਪੁੱਤ ਸਿਆਪੇ ਨੂੰ ਤਾਂ ਫੜੇ ਗਏ ਆ, ਕੀ ਕਰਨਾ ਹੁਣ ਇਹਦਾ?
ਕਰਨਾ ਕੀ ਆ, ਮੈਂ ਤੇ ਕਹਿਣ ਡਿਆ ਮੈਂ ਨੱਪੀਏ ਇਹਨੂੰ। ਮੰਮੀ ਬੰਦਾ ਕੋਈ ਵੇਖਾਂ ਜਿਹੜਾ ਚੁੱਕ ਕੇ ਨਾਲ ਖੜੇ।
ਨਹੀਂ ਪੁੱਤ, ਮੇਰੀ ਗੱਲ ਸੁਣ, ਦਿਮਾਗ ਖਰਾਬ ਆ, ਬੰਦਾ ਵੇਖਣਾ ਕੋਈ ਪੁੱਤ ਏਦਾਂ ਜਿਹੜਾ ਕਿਸੇ ਨੂੰ ਨਹੀਂ ਵੀ ਪਤਾ ਲੱਗਣਾ ਉਹ ਵੀ ਲੱਗਣਾ ਜੇ ਬੰਦਾ ਕੋਈ ਲਿਆਇਆ ਤੇ। ਏਦਾਂ ਨਾ ਕਰ ਮੇਰਾ ਪੁੱਤ।
ਮੰਮੀ ਲੋਕਾਂ ਨੂੰ ਕੀ ਕਵਾਂਗੇ ਕਿੱਥੇ ਗਈ ਆ?
ਲੋਕਾਂ ਨੂੰ ਕੀ ਕਹਿਣਾ ਵਾ, ਜੋ ਹੋ ਗਿਆ ਹੁਣ ਵੇਖੀ ਜਾਂਦੀ ਆ, ਸਿਰ ਪਈ ਆ, ਕੱਟਣੀ ਪੈਣੀ ਪੁੱਤ। ਏਦਾਂ ਕਿਉਂ ਕਰਨ ਡਿਆ ਮੇਰਾ ਪੁੱਤ, ਦਿਲ ਕਿਉਂ ਛੱਡਣ ਡਿਆ?
ਹੇ
ਮੈਂ ਤੇਰੇ ਨਾਲ ਵਾਂ।
ਮੰਮੀ ਮੈਂ ਕੀ ਕਰਾਂ, ਮੇਰੇ ਕੋਲੋਂ ਗਲਤੀ ਨਾਲ ਹੀ ਸਿਰ 'ਚ ਇਹਦੇ ਵੱਜ ਗਿਆ ਤੇ ਆਵੇ ਇਹਦੇ ਤੇ ਸਾਹ ਪ੍ਰਾਣ ਹੀ ਨਹੀਂ ਰਹੇ, ਐਵੇਂ ਫੁੱਲੀ ਖਾ ਖਾ ਕੇ ਹੈ ਕੱਖ ਨਹੀਂ।
ਮੇਰੀ ਗੱਲ ਸੁਣ ਮੈਂ ਪੁੱਤ, ਚੱਲ ਮੇਰੀ ਗੱਲ ਸੁਣ, ਮੈਂ ਕਹੀ ਵੇਹਨੀ ਆ ਬਾਹਰ ਤੇ ਤੂੰ ਵੇਖ ਫਿਰ ਕ- ਇਹਨੂੰ ਕਰੀਏ ਕੁਛ ਇਹਦਾ, ਨੱਪੀਏ ਨੁੱਪੀਏ ਇਹਨੂੰ ਕਿ।
ਜਾਂ ਮੰਮੀ ਵੀ ਜੇ ਕੋਈ ਬਾਹਰ ਅੰਦਰ ਇੱਥੇ ਤੁਰਿਆ ਫਿਰਦਾ ਤੇ ਥੋੜਾ ਜਿਹਾ ਘਟੂਗਾ ਕੰਮ, ਫੇਰ ਕੱਢਣਾ ਵਾ ਆਪਾਂ ਰਾਤ ਨੂੰ, ਏਦਾਂ ਨਹੀਂ ਕੱਢ ਲੈਣਾ।
ਚੱਲ ਤੂੰ ਹੌਸਲਾ ਤੇ ਰੱਖ, ਤੂੰ ਦਿਲ ਛੱਡੀ ਜਾਂਦਾ ਵਾ। ਇਹ ਤੇ ਹੈ ਆ ਵੀ ਹੁਣ ਕਿ ਪੈ ਗਈ ਆ, ਕੀ ਕਰਨਾ ਵਾ, ਪਤਾ ਨਹੀਂ ਲੱਗਾ ਤੈਨੂੰ ਕੀ ਬਣਿਆ ਏ।
ਚੰਗਾ ਉਹ ਚੰਗਾ, ਮੈਂ ਮੈਂ ਇੱਥੇ ਨਹੀਂ ਨਾ, ਤੁਸੀਂ ਵੇਖੋ ਜਾ ਕੇ।
ਵੇਹਨੀ ਆ ਮੈਂ।
ਹਾਏ ਸਿਆਪਾ ਪਾ ਗਈ ਸਾਡੇ ਭਾ ਦਾ, ਨਹੀਂ ਆ ਖਤਮ ਹੀ ਆ ਕੰਮ, ਜੀਂਦੀ ਹੁੰਦੀ ਹੁਣ ਉੱਠ ਜਾਣੀ ਸੀ ਇਹ। ਹਾਏ ਮੈਨੂੰ ਪੈ ਗਈ ਆ ਮੇਰੇ ਭਾ ਦੀ, ਮੈਨੂੰ ਪੀਣੀ ਪੈਣੀ ਦਾਲ ਜੇਲਾਂ ਦੀ। ਅਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਲੋਕਾਂ ਨੇ ਤੇ ਗੱਲ ਬੜੀ ਚੁੱਕਣੀ ਆ, ਸਾਨੂੰ ਤੇ ਕਿਸੇ ਨੇ ਛਡਾਉਣਾ ਵੀ ਨਹੀਂ ਆ। ਹਾਏ ਪੁਲਿਸ ਵਾਲਿਆਂ ਦੀ ਕੁੱਟ ਵੀ ਬੜੀ ਖਾਣੀ ਪੈਣੀ ਓ, ਬੜੀ ਕੁੱਤੀ ਮਾਰ ਮਾਰਦੇ ਆ ਪੁਲਿਸ ਵਾਲੇ। ਹਾਏ ਹਾਏ ਸਿਆਪਾ, ਇਹ ਮੇਰੇ ਗਲ ਹੀ ਪੈਣਾ ਸੀ। ਮੰਮੀ
ਮੈਂ ਵੇਖਿਆ ਹੀ ਨਹੀਂ ਕੋਈ ਵੀ, ਛੇਤੀ ਕਰ।
ਫੜੋ ਇਹਨੂੰ।
ਇਹ ਮੇਰੇ ਭਰਾ ਦਾ ਸਿਆਪਾ ਪਾ ਛੱਡ ਦਿੱਤਾ ਉਹਨੇ ਵੀ, ਇਹ ਕੀ ਖਾਂਦੀ ਰਹੀ ਆ। ਇਹ ਚੁੱਕਿਆ ਮੇਰੇ ਕੋਲ ਨਹੀਂ ਚੁੱਕੇ ਜਾਂਦੇ,
ਮੰਮੀ ਇਹਨੂੰ ਹਿਸਾਬ ਨਾਲ ਚੁੱਕੋ, ਇਧਰੋਂ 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 ਇੱਧਰ ਸਿਰ ਸਿਰ ਲੋ ਤਾਂ ਉਹਨੂੰ ਚੁੱਕੋ। ਹਾਂ ਮੰਮੀ
ਮੇਰੇ ਕੋਲ ਨਹੀਂ ਚੁੱਕੇ ਜਾਂਦੇ ਸਾਬੀ।
ਚੱਲ ਇੱਧਰ ਨੂੰ ਆਓ, ਇੱਧਰ ਨੂੰ ਆਓ, ਮੈਂ ਫੜਦਾ ਵਾਂ ਮੰਮੀ। ਕੀ ਆ ਵੀ
ਸਾਬੀ ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਆ।
ਉਹ ਹੋ ਜੂ ਜੋ ਹੋ ਜੂਗਾ। ਹਾਏ।
ਮੰਮਾ, ਮੰਮਾ,
ਦੱਸੋ ਜੱਪ, ਆਵਾਜ਼ ਮਾਰੀ।
ਮੰਮਾ, ਚਾਹ ਪੀਣੀ ਮੈਂ।
ਕੰਮ ਕਰ ਲਿਆ ਵਾ?
ਹਾਂਜੀ।
ਕੀ ਯਾਦ ਕੀਤਾ?
ਹਾਂ।
ਤੇ ਚਾਹ ਤੇ ਪੁੱਤ ਫਰਿੱਜ ਨੂੰ ਤਾਲਾ ਲੱਗਾ ਵਾ ਤੇ ਦਾਦੀ ਮਾਂ ਦੇ ਘਰ ਹੈ ਨਹੀਂ ਆ।
ਤੁਸੀਂ ਚਾਬੀ ਨਹੀਂ ਲੈ ਸਕਦੇ?
ਚਾਬੀ ਪੁੱਤ ਤੈਨੂੰ ਪਤਾ ਤੇ ਹੈਗਾ ਵਾ, ਤੇ ਉਹ ਤੈਨੂੰ ਸਵੇਰੇ ਕੁਛ ਮਿਲਿਆ ਨਹੀਂ ਖਾਣ ਨੂੰ? ਬਿਸਕੁਟ ਹੋਣੇ ਸਵੇਰ ਵਾਲੇ।
ਨਹੀਂ, ਖਾ ਲਏ।
ਸਾਰੇ ਹੀ ਖਾ ਲਏ ਸੀ? ਤੇ ਪੁੱਤ ਦਾਦੀ ਨੂੰ ਪਤਾ ਲੱਗ ਗਿਆ ਤੇ ਉਹਨੇ ਗੁੱਸੇ ਹੋਣਾ, ਉਹਨੇ ਕਹਿਣਾ ਦੋ ਦੋ ਕਰਕੇ ਨਹੀਂ ਖਾਧੇ ਜਾਂਦੇ। ਤੂੰ ਸਵੇਰੇ ਚੋ ਦੋ ਖਾ ਲੈਂਦੀ ਤੇ ਬਾਕੀ ਰੱਖ ਲੈਂਦੀ, ਤੈਨੂੰ ਪਤਾ ਤੇ ਹੈਗਾ ਸੀ। ਚੱਲ ਹੁਣ ਆ ਹੀ ਜਾਣਾ ਉਹਨੇ, ਕੋਈ ਨਹੀਂ।
ਨਹੀਂ, ਮੈਨੂੰ ਚਾਹ ਹੀ ਪੀਣੀ ਆ।
ਚਾਹ ਤੇ ਪੀਣੀ ਹੁਣ ਪੁੱਤ ਮੈਂ ਕੀ ਕਰਾਂ ਦੱਸ, ਤੁਹਾਨੂੰ ਪਤਾ ਤੇ ਹੈਗਾ ਵਾ। ਹੁਣ ਆਊ ਤੇ ਫੇਰ ਹੀ ਆ, ਉਹਨੇ ਕਿਹੜਾ ਦੁੱਧ ਬਾਹਰ ਰੱਖਿਆ ਵਾ। ਚੱਲ ਪੜ੍ਹ ਲਾ, ਉਦੋਂ ਨੂੰ ਆ ਜਾਣਾ, ਇੱਥੇ ਲੱਗ ਹੀ ਕਿਤੇ ਗਈ, ਆ ਜਾਣਾ ਉਹਨੇ। ਪੜ੍ਹ ਲਾ ਥੋੜਾ ਜਿਹਾ ਹੋਰ ਪੜ੍ਹ ਲਾ। ਕੀ ਆ ਠੰਡਾ ਵਾ ਘੁੱਟ ਦੁੱਧ ਵਾ ਬਾਹਰ ਰੱਖ ਦੇ, ਪਤਾ ਤੇ ਹੈਗਾ ਨਿਆਣੇ ਘਰ ਵਾ।
Did the king gave to his son. ਮੰਮਾ, ਮੈਨੂੰ ਸੱਚੀ ਬੜੀ ਭੁੱਖ ਲੱਗੀ, ਤੁਹਾਡੇ ਚੂਹੇ ਨੱਚਣ ਡੇ ਆ।
ਉਹ ਤਾਂ ਹੁਣ ਮੈਂ ਕੀ ਕਰਾਂ, ਤੈਨੂੰ ਪਤਾ ਤੇ ਹੈਗਾ ਵਾ। ਜਾਂ ਤਾਂ ਫਿਰ ਉਦੋਂ ਕਹਿ ਦਿਆ ਕਰੋ, ਮੇਰੇ ਮੇਰੇ ਕੋਲ ਤਾਂ ਨਹੀਂ ਕਿਹਾ ਜਾਂਦਾ, ਤੁਸੀਂ ਕਹਿ ਦਿਆ ਕਰੋ ਕਿ ਦਾਦੀ ਮੈਂ ਤਾਂ ਦੁੱਧ ਮਾਸਾ ਘੁੱਟ ਰੱਖ ਜੇ ਜਾਂ ਅਸੀਂ ਕੋ ਖਾਣਾ ਜਾਂ ਪੀਣਾ, ਉਦੋਂ ਤੇ ਬਿਸਕੁਟਾਂ ਨੂੰ ਖਾ ਲਿਆ, ਮਾਸਾ ਰੋਟੀ ਖਾ ਲਿਆ ਕਰੋ। ਹਾਂ, ਉਦੋਂ ਤੁਹਾਨੂੰ ਰੋਟੀ ਨਹੀਂ ਲੰਘਦੀ, ਬਿਸਕੁਟਾਂ ਨਾਲ ਭੁੱਖ ਮਰ ਜਾਂਦੀ ਹੈ। ਉਦੋਂ ਤੈਨੂੰ ਪਤਾ ਤੇ ਹੈਗਾ ਹੀ, ਉਦੋਂ ਦੋ ਰੱਖ ਲੈਂਦੀ ਨਾਲੇ।
ਹੁਣ ਬਣਾ ਲਈ, ਕਦੋਂ ਆਉਣਾ ਉਹਨਾਂ ਨੇ ਦਾਦੀ ਨੇ?
ਚੱਲ ਪਾਣੀ ਗਰਮ ਕਰਕੇ ਲਿਆਦਾ ਫਿਰ।
ਲਿਆ ਦੋ।
ਉਹ ਤੇ ਪੈਣੋਂ ਹਟ ਜੂਗੀ, ਉਹਨਾਂ ਚਿਰ ਤੂੰ ਹਟਣਾ ਹੀ ਨਹੀਂ ਆ।
ਲਿਆ ਦੋ।
ਤੇ ਪੜ੍ਹ ਲਾ ਫਿਰ, ਕੋਈ ਨਹੀਂ ਮੈਂ ਲਿਆ ਦਿੰਦੀ।
ਇਹ ਕਰਨ ਲੱਗੀ ਆ?
ਕੁਝ ਨਹੀਂ ਮੰਮੀ, ਬਸ ਪਾਣੀ ਲੱਗੀ ਸੀ ਲੈਣ, ਜੱਪ ਮੰਗਣ ਦੀ।
ਕਾਹਦੇ ਵਾਸਤੇ?
ਉਹਨੂੰ ਤੇ ਲੱਗੀ ਸੀ ਤੇ ਉਹ ਪਾਣੀ ਮੰਗਣ ਦੀ ਸੀਗੀ।
ਤੇ ਲੱਗੀ ਆ ਤੇ ਕੋਈ ਕਮਾਈ ਨਹੀਂ ਕਰਦੀ ਆਈ ਉਹ।
ਉਹ ਉਹ ਤਾਂ ਵਿਚਾਰੀ ਚਾਹ ਮੰਗਣ ਦੀ ਤੇ ਮੈਂ ਕਿਹਾ ਚੱਲ।
ਪੱਥਰ ਜੰਮ ਜੰਮ ਕੇ ਸੁੱਟਦੇ, ਜੇ ਕਿਤੇ ਪੁੱਤ ਹੁੰਦਾ ਤੇ ਮੈਂ ਆਪ ਦਿੰਦੀ ਤੈਨੂੰ ਦੁੱਧ।
ਤੇ ਮੰਮੀ ਇਹਦੇ ਵਿੱਚ ਪੱਥਰ ਵਾਲੀ ਕਿਹੜੀ ਗੱਲ ਆ? ਉਹਨੇ ਚਾਹ ਮੰਗੀ ਤੇ ਮੈਂ ਵਿਚਾਰੀ ਨੂੰ ਸਗੋਂ ਪਾਣੀ ਦੇਣ ਲੱਗੀ।
ਨਹੀਂ, ਕੋਈ ਚਾਹ ਚੂਹ ਨਹੀਂ ਦੇਣੀ ਉਹਨੂੰ। ਉਧਰ ਹੋ, ਪਰਾਂ ਹੋ ਜਾ ਇੱਥੋਂ।
ਪਾਣੀ ਤੇ ਦੇ ਲਾਂ ਦੋ।
ਮੈਂ ਕੋਈ ਪਾਣੀ ਪੂਣੀ ਨਹੀਂ ਦੇਣਾ, ਪਰਾਂ ਹੋ ਰਸੋਈ ਚੋਂ।
ਹੱਦ ਹੋਈ, ਪਾਣੀ ਤੇ ਦੇ ਲਾਂ ਦੋ ਮੈਨੂੰ।
ਹਾਂ, ਨਹੀਂ, ਕੋਈ ਪਾਣੀ ਨਹੀਂ ਦੇਣਾ ਸੀ। ਤਾਂ ਮੇਰੇ ਵੱਲ ਵੇਂਦੀ ਆ। ਚੱਲ ਜਾ ਕੇ ਬਹੁਤ ਮਾਰਨਾ। ਵੇਖ ਵੇਂਦੀ ਮੇਰੇ ਵੱਲ ਕਿਸ ਤਰ੍ਹਾਂ ਡੇਲੇ ਕੱਢ ਕੱਢ ਕੇ, ਜੋ ਕੁਛ ਆਂਦੀ ਮੈਂ ਉਹਦੇ ਕੁੜੀਆਂ ਦੇ ਢਿੱਡ 'ਚ ਪਾ ਦਾਂ। ਦੱਸ ਜੇ ਹੁਣ ਰਜਾ ਪਜਾ ਕੇ ਇਹਨੂੰ ਗਈ ਆ, ਹੁਣ ਫੇਰ ਇਹਨਾਂ ਨੂੰ ਭੁੱਖੜਾ ਲੱਗ ਗਈ ਆ। ਹੈਂ, ਇੰਨਾ ਕਿ ਦਾ ਢਿੱਡ ਵੱਖਰਾ ਕੀ ਕੁਛ ਇਹਦੇ 'ਚ ਪਾਈ ਜਾਂਦੀ ਆ। ਜੇ ਕਿਤੇ ਪੋਤਾ ਮੇਰਾ ਹੁੰਦਾ ਤਾਂ ਮੈਂ ਉਹਨੂੰ ਦੁੱਧ ਵੀ ਪਿਆਲਦੀ। ਮੈਂ ਇਹਨਾਂ ਨੂੰ ਕੀ ਖਵਾਲਾ? ਅਜੇ ਹੁਣ ਰਜਾ ਪਜਾ ਕੇ ਗਈ ਆ।
ਵੜੀ ਸਹੀ, ਹੁਣ ਤੂੰ ਕਿਤਨਾ ਰਸੋਈ ਚ ਵੜਦੀ ਆ, ਤੈਨੂੰ ਮੈਂ ਵਾੜੂੰਗੀ। ਹੈਂ, ਰਜਾ ਪਜਾ ਕੇ ਗਈ ਆ ਤੇ ਮੈਂ ਬਾਹਰ ਆਖਿਆ ਕੰਮ ਕਰ, ਉਧਰ ਕੀਤਾ ਨਹੀਂ, ਕੁੜੀ ਨੂੰ ਰਜਾਉਣ ਚਲ ਗਈ ਉਹ। ਹੈਂ, ਦੱਸ ਆ ਚੰਗਾ ਕੰਮ ਹੀ ਇਹਦਾ।
ਕਿਤਾਬਾਂ ਕੋ ਪੁੱਤ ਬੰਦ ਕਰਤੀਆਂ ਵਾ? ਤੂੰ ਕੀ ਗੱਲਾਂ ਸੁਣ ਡਈ? ਉਹਦਾ ਪੁੱਤ ਕੰਮ ਹੀ ਇਹੋ, ਉਹਨੇ ਤੇ ਕੁਛ ਨਾ ਕੁਛ ਕਹੀ ਜਾਣਾ ਵਾ। ਫੜ ਤੂੰ ਮੇਰਾ ਪੁੱਤ ਇੱਧਰ ਆ। ਕੋਈ ਗੱਲ ਨਹੀਂ, ਜਾਣਾ ਉਹਨੇ ਕੱਪੜੇ ਧੋਣ, ਮੈਂ ਲਿਆ ਦਿੰਨੀ ਤੈਨੂੰ ਕੁਛ ਨਾ ਕੁਛ, ਵੇਖਦੀ ਆ ਕੁਛ ਨਾ ਕੁਛ ਹੋਣਾ ਹੀ। ਉਹ ਕੱਲ੍ਹ ਬਾਰੀ 'ਚ ਜਿਹੜਾ ਰੱਖਿਆ ਸੀ ਭੁਜੀਆ ਰੱਖਿਆ ਸੀ, ਉਹ ਵੀ ਮੁੱਕ ਗਿਆ ਵਾ। ਪੁੱਤ ਥੋੜ੍ਹੀ ਥੋੜ੍ਹਾ ਖਾ ਲਿਆ ਕਰੋ ਨਾ ਤੁਸੀਂ, ਉਦੋਂ ਇੱਕੋ ਵਾਰੀ ਆਖ ਦਿੰਦੀਆਂ ਬਸ ਸਾਰਾ ਕੁਝ ਖਾ ਲਈਏ ਤੇ ਮੁੜ ਕੇ ਫਿਰ ਪਤਾ ਤੇ ਹੈਗਾ ਤੁਹਾਨੂੰ। ਕੀ ਫਾਇਦਾ ਸੀ ਇੰਨਾ ਬੋਲਣ ਦਾ। ਪਾਣੀ ਘੁੱਟ ਲੈਣ ਗਈ, ਪਾਣੀ ਤੇ ਵੀ ਆਖਣਾ ਦੱਸ ਕੀ ਹੈ ਵੀ। ਪਤਾ ਨਹੀਂ ਕਿੱਥੇ ਖੜਨਾ ਹਿੱਕ ਤੇ ਧਰ ਕੇ ਖੜਨਾ ਇੰਨਾ ਕੁ। ਉੱਦਾਂ ਵੇਖਣ ਵਾਲੇ ਆਖਣਾ ਸਾਰਾ ਕੁਝ ਇਹਨਾਂ ਜੋਗਾ, ਇਹ ਨਹੀਂ ਪਤਾ ਵੀ ਪਾਣੀ ਦਾ ਘੁੱਟ ਵੀ ਕਿਤੇ ਨਸੀਬ ਨਹੀਂ ਹੁੰਦਾ। ਰੱਬ ਨੂੰ ਭੁੱਲੀ ਆ ਕਿਤੇ, ਹੋਰ ਨਹੀਂ ਕੁਛ ਵੀ। ਨਿਆਣਿਆਂ ਨਾਲ ਪਤਾ ਨਹੀਂ ਕਾਹਦਾ ਇਹਦਾ ਵੈਰ ਵਾ। ਆਪ ਉਹਨਾਂ ਘਰੋਂ ਕੋਈ ਖਾ ਪੀ ਆਈ ਹੋਣੀ ਆ। ਜਦੋਂ ਵੇਖੋ ਬਸ ਆਪ ਬੱਕਰੀ ਵਾਂਗੂ ਮੂੰਹ ਮਾਰੀ ਜਾਣਾ ਵਾ, ਦੂਜਿਆਂ ਦਾ ਢਿੱਡ ਧੂਣਾ। ਮੇਰੇ ਨਾਲ ਤਾਂ ਜਿਹੜਾ ਹੈ ਹੀ ਹੈ, ਕਮ ਸੇ ਕਮ ਬੰਦਾ ਨਿਆਣੇ ਨਾਲ ਤਾਂ ਨਾ ਇੱਦਾਂ ਕਰੇ। ਕੋਈ ਨਾ, ਰੱਖਦੀ ਚੀਜ਼ਾਂ ਮੰਗਾ ਕੇ, ਕਹੂਗੀ ਕੁਛ ਤੇ ਫਿਰ ਮੈਂ ਦੱਸੂ। ਇਹ ਵੀ ਨਹੀਂ ਮੇਰੇ ਕੋਲ, ਮੈਂ ਵੀ ਨਹੀਂ ਕਾਹੇ ਜੋਗੀ, ਇੰਨੇ ਜੋਗੀ ਹੋਵਾਂ ਤੇ ਫਿਰ ਚੀਜ਼ ਲਿਆਵਾਂ ਜੁਰਤ ਨਾ ਵੀ ਤੂੰ ਕੌਣ ਹੋਵੇਂ ਕਹਿਣ ਵਾਲੀ।
ਮੰਮਾ, ਤੁਸੀਂ ਮਾਮੂ ਬਿਸਕੁਟ ਲਿਆਇਓ, ਉਹ ਉਹ ਵੀ ਤੁਸੀਂ ਤੁਹਾਡੇ ਕੋਲ।
ਕਿੱਥੇ ਪੁੱਤ, ਉੱਦਣ ਉਹਨੇ ਹੀ ਸਾਂਭ ਲਏ ਆ, ਉਹ ਚੀਜ਼ ਵੇਖ ਕੇ ਜਰਦੀ ਆ। ਆਪਣੀ ਤੇ ਚੀਜ਼ ਲਿਆ ਕੇ ਦਿੱਤੀ ਦੇਣੀ ਨਹੀਂ ਤੇ ਜਿਹੜੀ ਕਿਸੇ ਨੇ ਭੈਣ ਭਰਾ ਨੇ ਦੇ ਕੇ ਜਾਣੀ ਉਹ ਵੀ ਆਖਣਾ ਬਸ।
ਦੋ ਚਾਰ ਵਿੱਚੋਂ ਕੱਢ ਹੀ ਲੈਂਦੇ।
ਪੁੱਤ ਮੈਂ ਕੀ ਕੱਢਣੇ ਸੀ, ਸਾਹਮਣੇ ਪਏ ਸੀ, ਵੇਖੇ ਤੇ ਹੈਗੇ ਸੀ ਉਹਨੇ। ਕੱਢੇ ਤੇ ਬੰਦਾ ਤਾਂ ਜੇ ਉਹਦੇ ਨਿਗਾਹ ਚ ਤੇ ਮੁੜ ਕੇ ਉਹਨੇ ਆਖਣਾ ਸੀ ਕਿੱਥੋਂ ਆਏ, ਕੌਣ ਲਿਆਇਆ। ਹੋਰ ਨਹੀਂ ਕੋਈ ਤਾਂ ਤੁਹਾਡੇ ਪਾਪਾ ਦੇ ਦੁਆਲੇ ਹੋ ਜਾਣਾ ਸੀ, ਹੁਣੀ ਉਹ ਲਿਆਇਆ ਵਾ, ਉਹਦੇ ਰਗਾਂ ਚੋਂ ਦੀ ਕੱਢਣੇ ਸੀ। ਬੋਲੀ ਜਾਣੀ ਬੋਲੀ ਜਾਂਦੀ, ਬੰਦਾ ਚੁੱਪ ਹੀ ਕਰ ਜੇ। ਅਸੀਂ ਕੀ ਖਾ ਲਿਆ ਦੱਸ ਉੱਥੋਂ।
ਮੰਮੀ, ਪਾਪਾ ਨੂੰ ਫੋਨ ਕਰੋ, ਹਾਂ, ਕੋਈ ਪਾਪਾ ਕਾ ਮੰਗਾ ਦੋ।
ਪਾਪਾ ਨੇ ਪੁੱਤ ਐ ਵੇਲੇ ਹੁਣ ਕਿੱਥੇ ਆਉਣਾ ਵਾ, ਗਿਆਰਾਂ ਦਾ ਟਾਈਮ ਆ, ਦਸ ਗਿਆਰਾਂ ਦਾ, ਤਾਂ ਹੁਣ ਇਸ ਟਾਈਮ ਉਹਨੇ ਥੋੜ੍ਹਾ ਆਉਣਾ। ਆਪੇ ਮੰਗਾ ਲਿਓ, ਫੋਨ ਕਰ ਲਈ। ਫੋਨ ਵੀ ਉਹਨੇ ਕੋਲ ਹੀ ਰੱਖਿਆ ਹੋਣਾ ਉੱਥੇ, ਨਾਲ ਨਾਲ ਬੰਨ੍ਹ ਛੱਡਦੀ ਆ ਕਿਤੇ, ਉਹ ਵੀ ਨਹੀਂ ਬੰਦਾ। ਚੱਲ ਕੋਈ ਨਹੀਂ ਕਰ, ਮੈਂ ਵੇਖਦੀ ਆ ਗਾਂਹ ਪਿਛਾਂਹ ਹੁੰਦੀ ਆ ਤੇ ਪਾਣੀ ਤੇ ਲਿਆਵਾਂ ਘੁੱਟ, ਨਹੀਂ ਤੇ ਉੱਥੇ ਟੂਟੀ 'ਚ ਜਾ ਕੇ ਬਾਥਰੂਮ 'ਚੋਂ ਪੀ ਆ। ਉਹਨੇ ਕਹਿਣਾ ਟੂਟੀ ਸਾਫ਼ ਕੀਤੀ ਸੀ ਮੈਂ, ਹੱਥ ਲਾ ਗਈਆਂ ਵਾਂ। ਉੱਠ ਕੇ ਤੇ ਬਾਥਰੂਮ 'ਚੋਂ ਪਾਣੀ ਪੀ ਆ, ਘੜੀ ਕੁ ਲੰਘ ਜਾਣੀ ਆ, ਉਦੋਂ ਨੂੰ ਆ ਜਾਣਾ ਕਿਸੇ ਨੇ ਕੋਈ, ਵੇਖ ਲਈ ਫਿਰ।